ਹੈਲੋ, ਹਾਂਜੀ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੇ ਆਪਾਂ ਆਫਰ ਲਾਤਾ ਜੀ, ਮਦਰ ਡੇ ਦਾ ਆਫਰ ਹੈ ਜੀ। ਆਪਾਂ ਤਿੰਨ ਆਫਰ ਕੱਢਣੇ ਸੀ, ਆਪਣਾ ਤੀਸਰਾ ਆਫਰ ਜੀ ਆ। ਜਿਹੜਾ ਆਫਰ ਅੱਜ ਦਾ ਜੀ ਸ਼ਾਮ ਤੱਕ ਚੱਲੂਗਾ ਆਪਣੇ ਕੋਲੇ 7 ਵਜੇ ਤੱਕ ਜੀ। 7 ਵਜੇ ਤੱਕ ਤੁਹਾਡੇ ਕੋਲ ਟਾਈਮ ਹੈ ਇਸ ਆਫਰ ਦਾ। ਇਹਦੇ ਵਿੱਚ ਮੈਂ ਇੱਕ ਲੈਸਾਂ ਲਾਤੀਆਂ, ਪੁੜੇ ਪੈਕਟ ਲੈਸਾਂ ਦੇ ਲਾਏ ਹੋਏ ਆ, ਇੱਕ ਪਿੱਕ ਲਾਈ ਹੈ ਜੀ ਲੈਸਾਂ ਦੀ। ਜਿਹੜਾ ਉਹ ਵੀਡੀਓ ਦੇ ਵਿੱਚ ਲੈਸਾਂ ਦੀ ਪਿੱਕ ਆਪਣੇ ਤੋਂ ਸਕਰੀਨਸ਼ਾਟ ਲੈ ਕੇ WhatsApp 'ਤੇ ਮੈਸੇਜ ਕਰੂਗਾ ਹੈ ਨਾ, ਉਹ ਸਕਰੀਨਸ਼ਾਟ ਲੈ ਕੇ ਆਊਗਾ ਸਾਡੇ ਕੋਲੇ, ਉਹਨੂੰ ਇੱਕ ਫ੍ਰੀ ਸੂਟ ਦਿੱਤਾ ਜਾਊਗਾ। ਇੱਕ ਫ੍ਰੀ ਸੂਟ ਦਿੱਤਾ ਜਾਊਗਾ ਕਾਟਨ ਦਾ ਅਤੇ ਉਹਦੇ ਨਾਲ ਇੱਕ ਲੈਸਾਂ ਦਾ ਪੈਕਟ ਦਿੱਤਾ ਜਾਊਗਾ। ਇਹ ਜਿਵੇਂ ਤੁਸੀਂ ਅੰਤਾਕਸ਼ਰੀ ਖੇਡਦੇ ਹੋ, ਇਸ ਤਰ੍ਹਾਂ ਦਾ ਇੱਕ ਤੁਹਾਡੇ ਲਈ ਗਿਫਟ ਹੈ ਜੀ। ਅਤੇ ਤੁਸੀਂ ਇਹ ਵੀ ਆਪਾਂ ਤੀਜਾ ਆਫਰ ਲਾਤਾ ਅਤੇ ਤੁਸੀਂ ਐਂਡ ਤੱਕ ਵੀਡੀਓ ਜਦੋਂ ਦੇਖੋ, ਐਂਡ ਤੱਕ ਵੀਡੀਓ ਦੇਖਣਾ, ਫਿਰ ਤੁਹਾਨੂੰ ਉਹ ਲੱਭੂਗੀ। ਅਤੇ ਤੁਸੀਂ ਸਾਰੀ ਵੀਡੀਓ ਵਿੱਚ ਵੇਖਿਓ, ਉਹਦੇ 'ਚ ਆਪਾਂ ਇੱਕ ਲੈਸਾਂ ਦੇ ਪੈਕਟਾਂ ਦਾ ਆਪਾਂ ਪਿੱਕ ਲਾਈ ਹੋਈ ਆ, ਕਈ ਪੈਕਟ ਆ ਲੈਸਾਂ ਦੇ। ਅਤੇ ਉਹ ਲੈਸਾਂ ਦੇ ਵਿੱਚੋਂ ਜਿਹੜਾ ਤੁਸੀਂ ਸੂਟ, ਤੁਸੀਂ ਇਹਦੇ ਵਿੱਚ ਕੋਈ ਵੀ ਸੂਟ ਮਨਪਸੰਦੀ ਦਾ ਪਸੰਦ ਕਰ ਸਕਦੇ ਆ। ਸਕਰੀਨਸ਼ਾਟ ਲੈ ਕੇ ਜਿਹੜਾ ਤੁਸੀਂ ਸਾਨੂੰ ਸੂਟ ਪਸੰਦ ਕਰੋ, ਉਹ ਤੁਹਾਨੂੰ ਸੂਟ ਫ੍ਰੀ ਮਿਲੂਗਾ। ਇੱਕ ਸੂਟ ਤੁਸੀਂ ਆਪਦੇ ਕੋਲੋਂ ਲੈਣਾ, ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ, ਇੱਕ ਪੈਕਟ ਲੈਸਾਂ ਦਾ ਫ੍ਰੀ ਮਿਲੂਗਾ, ਇੱਕ ਸੂਟ ਮਿਲੂਗਾ ਫ੍ਰੀ 'ਚ ਤੁਹਾਨੂੰ। ਕੌਣ ਹੋਊਗਾ ਇਸ ਵੀਡੀਓ ਦਾ ਲੱਕੀ ਵਿਨਰ ਤੇ ਕੌਣ ਇਸ ਸੂਟ ਦਾ ਫਾਇਦਾ ਕੌਣ ਲਊਗਾ, ਕੌਣ ਭੈਣ ਲੈਸਾਂ ਤੇ ਦੁਪੱਟੇ ਦੀ ਲੈਸ ਹੋਊਗੀ ਜੀ, ਵਧੀਆ ਲੈਸ ਹੋਊਗੀ। ਜਿਹੜਾ 300 ਦਾ ਪੈਕਟ ਲੈਸਾਂ ਵਾਲਾ ਆਉਂਦਾ, ਉਹ ਪੈਕਟ ਫ੍ਰੀ ਮਿਲੂਗਾ ਤੁਹਾਨੂੰ ਤੇ ਇੱਕ ਕਾਟਨ ਦਾ ਸੂਟ ਫ੍ਰੀ ਮਿਲੂਗਾ ਜੀ ਵਧੀਆ ਵਾਲਾ। ਜਿਹੜਾ ਤੁਸੀਂ ਮਰਜ਼ੀ ਸੂਟ 'ਤੇ ਤੁਸੀਂ ਸਕਰੀਨਸ਼ਾਟ ਲੈ ਕੇ ਕਾਟਨ ਦੇ ਸੂਟ 'ਤੇ ਤੁਸੀਂ ਸਾਨੂੰ ਪਿੱਕ ਭੇਜ ਸਕਦੇ। ਇਹਦੇ 'ਚ ਆਪਾਂ ਲਾਏ ਜੀ ਪ੍ਰਿੰਟ ਵਾਲੇ ਸੂਟ ਵੀ ਲਾਏ ਹੋਏ ਆ ਤੇ ਆਪਾਂ ਪਲੇਨ ਸੂਟ ਵੀ ਲਾਏ। ਤੁਸੀਂ ਵਰਕ ਵੀ ਕਰਾ ਸਕਦੇ ਸੂਟਾਂ 'ਤੇ, ਤੇ ਤੁਸੀਂ ਪ੍ਰਿੰਟ ਵਾਲੇ ਸੂਟ, ਤੁਸੀਂ ਮੈਚਿੰਗ ਸੂਟ ਉਹ ਵੀ ਲੈ ਸਕਦੇ ਆਪਣੇ ਕੋਲੇ। ਸਾਰੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਡਿਜ਼ਾਈਨ ਸ਼ੇਅਰ ਕਰਤੇ। ਜਿਵੇਂ ਆਹ ਆਪਣੇ ਕੋਲੇ ਜੋਰਜੱਟ ਦੇ ਆ ਗਏ ਜੀ, ਕਿਵੇਂ ਦੇ ਸੂਟ ਜੀ, ਬਹੁਤ ਸਾਰੇ ਸਾਰੇ ਆਪਣੇ ਇਹਦੇ 'ਚ ਵੈਰਾਈਟੀ ਲਾਤੀ ਵੀ ਅਲੱਗ-ਅਲੱਗ ਵੀਡੀਓ ਬਣਾਉਣ ਵਾਸਤੇ ਮੈਂ ਇਕੱਠੀ ਵੀਡੀਓ ਬਣਾਤੀ ਹੈ ਸਾਰੇ ਸੂਟਾਂ ਦੀ। ਤੁਸੀਂ ਪਲੇਨ ਸੂਟਾਂ 'ਤੇ ਵਰਕ ਵੀ ਕਰਾ ਸਕਦੇ ਆ ਤੇ ਤੁਸੀਂ ਆਪਣੇ ਤੋਂ ਕਾਟਨ ਦੇ ਸੂਟ, ਮੈਚਿੰਗ ਸੂਟ ਵੀ ਲੈ ਸਕਦੇ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ। ਸਾਰੇ ਸੂਟ ਜੀ ਆਪਣੇ ਕੋਲ ਸਾਰੇ ਕਲਰ ਅਵੇਲੇਬਲ ਹੈ। ਇਹ ਆਪਣੇ ਕੋਲੇ ਆਈ ਵੀ ਜੀ ਬਰਬਰੀ ਕਾਟਨ ਦੇ ਸੂਟ ਆਏ ਹੋਏ ਆ। ਬਰਬਰੀ ਕਾਟਨ ਦੇ ਸੂਟ ਤੁਹਾਨੂੰ ਪੈਣਗੇ ਜੀ 750 ਦਾ ਸੂਟ ਪਊਗਾ ਬਰਬਰੀ ਕਾਟਨ ਦਾ ਜੀ। ਜਿਹੜਾ ਤੁਸੀਂ ਲਓਗੇ ਰੂਬੀ ਕਾਟਨ ਦੇ ਵਿੱਚ ਸੂਟ ਲਓਗੇ ਜਾਂ ਰਸਮਲਾਈ ਦੇ ਵਿੱਚ ਲਓਗੇ ਜਾਂ ਏਕੇ ਟੈਕਸ ਹੋ ਗਈ, ਸੈਲਫ ਪ੍ਰਿੰਟ ਦੇ ਹੋ ਗਏ, ਲਾਈਨਾਂ ਵਾਲੇ ਹੋ ਗਏ, ਸਾਰੇ ਤਰ੍ਹਾਂ ਦੇ ਆਪਣੇ ਕੋਲੇ ਬਹੁਤ ਤਰ੍ਹਾਂ ਦਾ ਸਟੱਫ ਆ ਗਿਆ। ਤੁਸੀਂ ਪਲੇਨ ਸੂਟ ਤੇ, ਕਿਸੇ ਵੀ ਸੂਟ ਤੇ ਕਸਟਮਾਈਜ਼ ਕਰਾ ਸਕਦੇ, ਵਰਕ ਕਰਾ ਸਕਦੇ। ਕੋਈ ਵੀ ਕਲਰ, ਕਈ ਕਲਰ ਨਹੀਂ ਵੀ ਹੁੰਦਾ ਤੇ ਆਪਣੇ ਕੋਲ ਸਾਰੇ ਕਲਰ ਆ ਗਏ, ਰੀਸਟਾਰਟ ਹੋ ਗਏ ਜੀ। ਆਪਣੇ ਕੋਲ ਸਾਰੇ ਕਲਰ ਹੀ ਅਵੇਲੇਬਲ ਹੈ। ਤੇ ਤੁਸੀਂ ਜਿਹੜੇ ਆਪਾਂ ਵੀਡੀਓ ਐਂਡ ਤੱਕ ਵੀਡੀਓ ਜ਼ਰੂਰ ਦੇਖਣਾ। ਇਹਦੇ ਵਿੱਚ ਜਿਹੜੇ ਮੈਂ ਪੈਕਟ ਲੈਸਾਂ ਦੇ ਲਾਏ ਹੋਏ ਆ ਜੀ, ਉਹ ਇੱਕ ਵਿਚਾਲੇ ਵਿੱਚ ਮੈਂ ਲਾਏ ਹੋਏ ਆ ਲੈਸਾਂ ਦੇ ਪੈਕਟ ਹੈ ਤੇ ਸਕਰੀਨ ਸ਼ਾਟ ਲੈਸਾਂ ਦਾ ਪੈਕਟ ਜੀ, ਔਰਗੰਜਾ ਦਾ ਲੈਸਾਂ ਦਾ ਪੈਕਟ ਹੈ, ਦੁਪੱਟਿਆਂ ਤੇ ਲਾਉਣ ਵਾਲੀ ਲੈਸ ਆ ਉਹ।
ਦੁਪੱਟਿਆਂ ਤੇ ਲਾਉਣ ਵਾਲੀ ਲੈਸ ਹੈ, ਜਿਹੜਾ ਤੁਸੀਂ ਪੈਕਟ ਦਾ ਸਕਰੀਨਸ਼ਾਟ ਲਾਓਗੇ। ਔਰਗੰਜਾ ਦੀ ਲੈਸ ਹੈ, ਕਈ ਪੈਕਟ ਪਏ ਆ, ਤੁਸੀਂ ਉਹਦਾ ਸਕਰੀਨਸ਼ਾਟ ਲੈਣਾ। ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਵੀਡੀਓ ਜਦੋਂ ਤੁਸੀਂ ਦੇਖੋਗੇ ਐਂਡ ਤੱਕ, ਤੁਸੀਂ ਕਿਤੇ ਵੀ ਤੁਹਾਨੂੰ ਪੈਕਟ ਮਿਲ ਸਕਦਾ। ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਨਾ, ਫਿਰ ਤੁਸੀਂ ਆਪਦੇ ਮਨਪਸੰਦ ਦਾ ਸੂਟ, ਕਾਟਨ ਦਾ ਮੈਚਿੰਗ ਸੂਟ, ਜਿਹੜਾ ਆਪਾਂ ਮੈਚਿੰਗ ਸੂਟ ਲਾਏ ਹੋਏ ਆ, ਇਹ ਤੁਹਾਨੂੰ ਸੂਟ ਜੀ ਫ੍ਰੀ ਮਿਲੂਗਾ। ਇੱਕ ਸੂਟ ਤੁਹਾਨੂੰ ਫ੍ਰੀ ਮਿਲੂਗਾ, ਇੱਕ ਤੁਸੀਂ ਆਪ ਸਾਡੇ ਤੋਂ ਖਰੀਦਣਾ ਹੋਊਗਾ। ਕਿਤੇ ਵੀ ਹੋ ਤੁਸੀਂ, ਤੁਹਾਡਾ ਸੂਟ ਪਹੁੰਚਾਇਆ ਜਾਊਗਾ। ਆਪਦਾ ਐਡਰੈਸ ਦੇ ਸਕਦੇ ਆ ਸਾਨੂੰ। ਤੇ ਫ੍ਰੀ ਸੂਟ ਲੈਣ ਲਈ ਕਿਹੜੀਆਂ ਕਿਹੜੀਆਂ ਭੈਣਾਂ ਫਾਇਦਾ ਚੱਕਣਗੀਆਂ ਇਸ ਵੀਡੀਓ ਦਾ ਤੇ ਕੌਣ ਭੈਣ ਸਾਨੂੰ ਲੈਸਾਂ ਦਾ ਪੈਕਟ ਭਾਲ ਕੇ ਤੇ ਸਕਰੀਨਸ਼ਾਟ ਲੈ ਕੇ ਮੈਸੇਜ ਕਰੂਗੀ WhatsApp ਤੇ ਜੀ। ਤੇ ਇਹ ਜਿਹੜਾ ਆਪਣੇ ਤਿੰਨ ਆਫਰ ਸੀ, ਤੀਸਰਾ ਆਫਰ ਆਪਣਾ ਇਹ ਸੀ। ਤੇ ਜਿਹੜਾ ਤੁਸੀਂ ਸੂਟ ਮੈਚਿੰਗ ਸੂਟ ਲਓ, ਭਾਵੇਂ ਤੁਸੀਂ ਕੋਈ ਮਰਜ਼ੀ ਸੂਟ ਲਓ, ਪਲੇਨ ਸੂਟ ਲਓ, ਮੈਚਿੰਗ ਲਓ, ਜਿਵੇਂ ਪਲੇਨ ਬਾਟਮ ਆ ਗਈ, ਕੋਈ ਵੀ ਸੂਟ ਲਓ ਜੀ ਤੁਸੀਂ, ਤੇ ਇਹਦੇ ਨਾਲ ਤੁਹਾਨੂੰ ਜਿਹੜਾ ਕਾਟਨ ਦਾ ਮੈਚਿੰਗ ਸੂਟ ਆ, ਤੁਹਾਨੂੰ ਉਹ ਫ੍ਰੀ ਮਿਲੂਗਾ ਜੀ। 500 ਦਾ ਸੂਟ ਦਾ ਮੈਚਿੰਗ ਤੁਹਾਨੂੰ ਫ੍ਰੀ ਮਿਲੂਗਾ ਤੇ 300 ਦਾ ਤੁਹਾਨੂੰ ਪੈਕਟ ਫ੍ਰੀ ਮਿਲੂਗਾ ਲੈਸਾਂ ਵਾਲਾ। ਦੁਪੱਟਿਆਂ ਤੇ ਲੈਸਾਂ ਵਾਲੇ ਦੋ ਤਿੰਨ ਦੁਪੱਟੇ ਤੁਹਾਡੇ ਲੈਸਾਂ ਲੱਗ ਸਕਦੀਆਂ ਜੀ, ਜਿਹੜਾ ਆਪਾਂ ਤੁਹਾਨੂੰ ਪੈਕਟ ਦੇਵਾਂਗੇ ਲੈਸਾਂ ਵਾਲਾ। ਤਿੰਨ ਚੁੰਨੀਆਂ ਦੇ ਤੁਹਾਡੇ ਲੈਸ ਲੱਗ ਸਕਦੀ ਉਹ ਵਾਲੀ। ਇੱਕ ਪੈਕਟ ਤੁਹਾਨੂੰ ਫ੍ਰੀ ਮਿਲੂਗਾ ਲੈਸਾਂ ਦਾ ਜੀ, ਇੱਕ ਤੁਹਾਨੂੰ ਸੂਟ ਫ੍ਰੀ ਮਿਲੂਗਾ। ਜਿਹੜੇ ਆਹ ਸੋਹਣੇ ਸੋਹਣੇ ਸੂਟ ਮੈਚਿੰਗ ਸੂਟ ਹੈ, ਇਹਦੇ 'ਚ ਤੁਸੀਂ ਕੋਈ ਵੀ ਮਨਪਸੰਦੀਦਾ ਕਲਰ ਤੇ ਮਨਪਸੰਦੀਦਾ ਸੂਟ ਤੁਸੀਂ ਸਾਡੇ ਕੋਲ ਸਕਰੀਨਸ਼ਾਟ ਲੈ ਕੇ ਫ੍ਰੀ ਸੂਟ ਲੈ ਸਕਦੇ ਆ। ਇੱਕ ਸੂਟ ਤੁਹਾਡੇ ਲਈ ਫ੍ਰੀ ਮਿਲੂਗਾ, ਗਿਫਟ ਹੈ ਜੀ ਅੱਜ ਸ਼ਾਮ ਤੱਕ ਦਾ ਇਹ। ਸ਼ਾਮ ਤੱਕ ਤੁਸੀਂ 7 ਵਜੇ ਤੱਕ ਤੁਸੀਂ ਵੀਡੀਓ ਦਾ ਫਾਇਦਾ ਲਾਭ ਚੱਕ ਸਕਦੇ ਆ। ਤੇ ਅੱਗੇ ਤੁਸੀਂ ਭੈਣਾਂ ਨੂੰ, ਹੋਰ ਫਰੈਂਡਾਂ ਨੂੰ ਸ਼ੇਅਰ ਕਰੋ ਵੀ ਹੋਰ ਵੀ ਕੋਈ ਭੈਣਾਂ ਇਹ ਸੂਟ ਖਰੀਦ ਸਕਦੀਆਂ। ਇਵੇਂ ਦੇ ਆਫਰ ਆਪਣੇ ਕੋਲੇ ਆਉਂਦੇ ਰਹਿੰਦੇ ਹੁੰਦੇ ਆ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਨੂੰ ਕਿਵੇਂ ਤੁਹਾਨੂੰ ਵੀਡੀਓ ਲੱਗਦੀਆਂ ਸਾਡੀਆਂ ਤੇ ਕਿਵੇਂ ਸਾਡੇ ਸੂਟ ਲੱਗਦੇ ਆ ਜੀ। ਲਾਈਕ ਕਰ ਦਿਆ ਕਰੋ, ਵੀਡੀਓ ਚੰਗੀ ਲੱਗੀ ਜੇ ਅੱਗੇ ਸ਼ੇਅਰ ਕਰ ਦਿਆ ਕਰੋ। ਆ ਜੀ ਆਪਣੇ ਕੋਲੇ ਆ ਗਏ ਦੁਪੱਟਿਆਂ ਵਾਲੇ ਸੂਟ ਜੀ, ਬਹੁਤ ਸੋਹਣੇ 9-900 ਦੇ ਸੂਟ ਆ ਜੀ ਦੁਪੱਟਿਆਂ ਵਾਲੇ। ਮਲਮਲ ਦਾ ਨਾਲ ਦੁਪੱਟਾ ਤੇ ਕਾਟਨ ਦੇ ਸੂਟ ਆ ਜੀ, ਬਹੁਤ ਸੋਹਣੇ ਸੂਟ ਹੈ, 9-900 ਦੇ ਪੈਣਗੇ ਤੁਹਾਨੂੰ। ਤੇ ਜਿਹੜੇ ਆਪਾਂ ਆਫਰ ਵਾਲੇ ਲਾਏ ਹੋਏ ਆ, ਉਹ ਆਪਾਂ ਮੈਚਿੰਗ ਸੂਟ ਲਾਏ ਹੋਏ ਆ ਆਫਰ ਵਾਲੇ ਜੀ। ਮੈਚਿੰਗ ਵਾਲੇ ਸੂਟ ਤੁਸੀਂ ਕੋਈ ਵੀ ਸੂਟ ਉਹਨਾਂ ਦੇ ਵਿੱਚੋਂ ਪਸੰਦ ਕਰ ਸਕਦੇ ਆ। ਵਿਦਆਊਟ ਦੁਪੱਟਾ ਸੂਟ ਮਿਲੂਗਾ, ਜਿਹੜਾ ਤੁਹਾਨੂੰ ਫ੍ਰੀ ਵਾਲਾ ਸੂਟ ਮਿਲੂਗਾ, ਵਿਦਆਊਟ ਦੁਪੱਟਾ ਮਿਲੂਗਾ ਤੇ ਇੱਕ ਫ੍ਰੀ ਤੁਹਾਨੂੰ ਲੈਸਾਂ ਦਾ ਪੈਕਟ ਮਿਲੂਗਾ ਉਹਦੇ 'ਚ। ਇੱਕ ਵਿਦਆਊਟ ਦੁਪੱਟਾ ਤੁਹਾਨੂੰ ਮੈਚਿੰਗ ਸੂਟ ਤੇ ਇੱਕ ਤੁਹਾਨੂੰ ਮਿਲੂਗਾ ਜੀ ਲੈਸਾਂ ਦਾ ਪੈਕਟ। ਤੁਹਾਡਾ 1900 ਦਾ ਤੁਹਾਡਾ ਫਾਇਦਾ ਹੋ ਜਾਊਗਾ। ਤੁਸੀਂ ਇਹ ਵੀਡੀਓ ਜ਼ਰੂਰ ਦੇਖ ਕੇ ਅੱਗੇ ਸ਼ੇਅਰ ਕਰ ਦਿਓ ਹੋਰ ਭੈਣਾਂ ਨੂੰ ਵੀ ਤੇ ਹੋਰ ਵੀ ਕਿਸੇ ਦਾ ਫਾਇਦਾ ਹੋ ਸਕੇ। ਤੇ ਗਰਮੀ ਵਾਲਾ ਕਾਟਨ ਦਾ ਸੂਟ ਤੁਸੀਂ ਆਪਣੇ ਚੈਨਲ Kaur Boutique ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਤਰ੍ਹਾਂ ਦੇ ਸੂਟ ਤੁਸੀਂ ਵੇਖਦੇ ਰਿਹਾ ਕਰੋ ਜੀ। ਆਪਣੇ ਕੋਲੇ ਆਫਰ ਵੀ ਵਾਧੂ ਆਉਂਦੇ ਰਹਿੰਦੇ ਹੁੰਦੇ ਆ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਆਪਣੇ ਕਈ ਵਾਰੀ ਵੀਡੀਓ ਨਵੀਆਂ ਆਉਂਦੀਆਂ ਜਿਹੜੀਆਂ ਆਫਰ ਵਾਲੀਆਂ, ਤੇ ਉਹ ਭੈਣਾਂ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਦੀਆਂ, ਵੀਡੀਓ ਦੇਖ ਕੇ ਮੈਸੇਜ ਕਰ ਦਿੰਦੀਆਂ WhatsApp ਤੇ, ਤੇ ਉਹਨਾਂ ਕੋਲੇ ਅਗਲੀਆਂ ਵੀਡੀਓ ਦੀ ਨਹੀਂ ਨੋਟੀਫਿਕੇਸ਼ਨ ਮਿਲਦੀ, ਉਹਨੂੰ ਨਵੀਆਂ ਨਵੀਆਂ ਵੀਡੀਓ ਨਹੀਂ ਮਿਲਦੀਆਂ। ਕਈ ਵਾਰੀ ਭੈਣਾਂ ਮੈਨੂੰ ਕਹਿੰਦੀਆਂ, ਤੁਸੀਂ ਨਵੀਂ ਵੀਡੀਓ ਦੀਦੀ ਪਾਈ ਨਹੀਂ ਹਾਲੇ ਤੱਕ, ਕਿ ਉਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ, ਵੀਡੀਓ ਤੁਹਾਡੇ ਕੋਲ ਤੱਕ ਨਹੀਂ ਪਹੁੰਚਣੀ। ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰਿਆ ਕਰੋ, ਫਿਰ ਤੁਸੀਂ ਵੀਡੀਓ ਸਾਡੀਆਂ ਨਵੀਆਂ ਨਵੀਆਂ ਰੋਜ਼ਾਨਾ ਵੀਡੀਓ, ਆਪਾਂ ਦੋ ਵੀਡੀਓ ਪਾਉਂਦੇ ਹਾਂ ਡੇਲੀ ਤੇ ਕਦੇ ਇੱਕ ਵੀ ਪਾਉਂਦੇ, ਜਿੰਨਾ ਆਪਣੇ ਕੋਲ ਟਾਈਮ ਲੱਗਦਾ। ਮੈਂ ਦੋ ਵੀਡੀਓ ਵੀ ਰੋਜ਼ਾਨਾ ਦੋ ਵੀਡੀਓ ਪਾਉਂਦੀ ਹੁੰਦੀ ਹਾਂ।
ਤੇ ਇੱਕ ਵੀਡੀਓ ਤਾਂ ਆਪਣੀ ਡੇਲੀ ਪੈਣੀ ਪੈਣੀ ਹੈ ਹਰ ਤਰ੍ਹਾਂ ਦੇ ਸੂਟਾਂ ਦੀ ਇੱਕ। ਆਪਣੇ ਕੋਲ ਕਦੇ ਕਾਟਨ ਦੇ ਸੂਟਾਂ ਦਾ ਨਵਾਂ ਸਟਾਕ ਆ ਜਾਂਦਾ ਹੈ, ਜਿਵੇਂ ਪਲੇਨ ਸੂਟਾਂ ਦਾ ਆ ਗਿਆ, ਚਾਹੇ ਵਰਕ ਕੀਤੇ ਸੂਟਾਂ ਦਾ। ਜ਼ਿਆਦਾ ਮੇਰੇ ਕੋਲ ਟਾਈਮ ਨਹੀਂ ਹੁੰਦਾ, ਮੈਨੂੰ ਬਹੁਤ ਐਂ ਹੁੰਦਾ ਮੈਂ ਬੁਟੀਕ ਵੀ ਕੈਮਰਾ ਲਾ ਕੇ ਬੁਟੀਕ ਦਾ ਵੀ ਵਿਖਾਵਾਂ, ਤੇ ਨਹੀਂ ਟਾਈਮ ਹੁੰਦਾ ਜੀ। ਆਪਣੇ ਕੋਲ ਕਸਟਮਰ ਜ਼ਿਆਦਾ ਹੁੰਦੇ ਆ ਤੇ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਦਾ, ਬਿਜੀ ਬਹੁਤ ਚੱਲ ਰਹੇ ਹੁੰਦੇ ਆ। ਕਸਟਮਰ ਦੀ ਆਪਾਂ ਡਿਮਾਂਡ 'ਤੇ ਸੂਟ ਲੈ ਕੇ ਆਉਂਦੇ ਹੁੰਦੇ ਹਾਂ। ਸਾਰੇ ਸੂਟ ਆਪਣੇ ਕੋਲ ਅਵੇਲੇਬਲ ਹੁੰਦੇ ਆ। ਕੋਈ ਵੀ ਸੂਟ ਨਾ ਕਈ ਵਾਰੀ ਨਹੀਂ ਮਿਲੇ, ਉਹ ਦੁਬਾਰਾ ਸਟਾਕ ਹੋ ਕੇ ਆ ਜਾਂਦਾ ਹੁੰਦਾ, ਰੀਸਟਾਕ ਹੋ ਕੇ ਆ ਜਾਂਦਾ। ਤੇ ਤੁਸੀਂ ਇਸ ਤਰ੍ਹਾਂ ਦੇ ਸੂਟ ਗਰਮੀ ਵਾਲੇ, ਜਿਵੇਂ ਅੱਜ ਕੱਲ੍ਹ ਗਰਮੀ ਤੇ ਕਈ ਭੈਣਾਂ ਨਹੀਂ ਵਰਕ ਕਰਾਉਂਦੀਆਂ ਆਪਾਂ ਤੋਂ, ਤੁਸੀਂ ਜਿਹੜੇ ਆਪਾਂ ਅੱਜ ਦੀ ਵੀਡੀਓ ਪਾਈ ਹੈ, ਤੁਸੀਂ ਸੂਟ ਜਿਹੜਾ ਫ੍ਰੀ ਲੈਣਾ ਸੂਟ, ਉਹ ਤੁਸੀਂ ਫ੍ਰੀ ਵੀ ਲੈ ਸਕਦੇ ਆ। ਫ੍ਰੀ ਸੂਟ ਦੇ ਨਾਲ ਤੁਸੀਂ ਇੱਕ ਕਾਟਨ ਦੇ ਸੂਟ, ਜਿਹੜੇ ਪਲੇਨ ਸੂਟਾਂ ਦੀ ਵੀਡੀਓ ਪਾਈ ਹੋਈ ਹੈ, ਤੇ ਉਹਦੇ ਤੁਸੀਂ ਵਰਕ ਵੀ ਕਰਾ ਸਕਦੇ ਆ। ਆਪਾਂ ਸਟਾਰਟਿੰਗ 'ਚ ਲਾਏ ਸੀ ਪਲੇਨ ਸੂਟ, ਤੇ ਤੁਸੀਂ ਵਰਕ ਕਰਵਾ ਸਕਦੇ ਨਾਲ ਤਾਂ ਸਾਡੇ ਤੋਂ ਸੂਟ ਨਾਲ ਇੱਕ ਸੂਟ ਤੁਸੀਂ ਜਿਹੜਾ ਫ੍ਰੀ ਲੈਣਾ ਉਹ ਵੀ ਤੁਹਾਨੂੰ ਮਿਲ ਜੂਗਾ, ਤੇ ਨਾਲੇ ਤੁਹਾਨੂੰ ਲੈਸਾਂ ਦਾ ਪੈਕਟ ਵੀ ਫ੍ਰੀ ਮਿਲ ਜੂਗਾ। ਤੇ ਐ ਨਹੀਂ ਪਤਾ ਵੀ ਕਿਹੜੀਆਂ ਕਿਹੜੀਆਂ ਭੈਣਾਂ ਇਸ ਦਾ ਫਾਇਦਾ ਚੱਕਣਗੀਆਂ ਤੇ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਸਕਰੀਨਸ਼ਾਟ ਉਹਦੀ ਲੈਣੀ ਆਊਗੀ। ਤੁਸੀਂ ਸਕਰੀਨਸ਼ਾਟ ਜੀ ਬਹੁਤ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਤੁਹਾਡੇ ਕੋਲੇ 7 ਵਜੇ ਦਾ ਸਮਾਂ ਹੈ। 7 ਵਜੇ ਤੋਂ ਬਾਅਦ ਕੋਈ ਭੈਣ ਵੀਡੀਓ ਤੇ ਮੈਸੇਜ ਨਾ ਕਰੇ, ਵੀਡੀਓ ਨਾ ਲੈ ਕੇ ਆਵੇ। 7 ਵਜੇ ਤੱਕ ਆਪਣੇ ਕੋਲੇ ਜਿਹੜਾ ਤੁਹਾਨੂੰ ਇਸ ਵੀਡੀਓ ਦਾ ਵੀ ਟਾਈਮ ਦਿੱਤਾ ਹੋਇਆ। ਤੇ ਇਸ ਵੀਡੀਓ ਦੇ ਵਿੱਚ ਜਿਹੜਾ ਸਕਰੀਨਸ਼ਾਟ ਲੈ ਕੇ, ਤੁਹਾਨੂੰ ਵਾਰ-ਵਾਰ ਕਹਿਤਾ, ਲੈਸਾਂ ਦੀ ਸਕਰੀਨਸ਼ਾਟ ਲੈ ਕੇ WhatsApp ਤੇ ਸਾਨੂੰ ਮੈਸੇਜ ਕਰਨਾ। ਸਕਰੀਨਸ਼ਾਟ ਲਿਆਉਣੀ ਲੈਸਾਂ ਦੀ, ਜਮਾਂ ਸਕਰੀਨਸ਼ਾਟ ਜਿਹੜੀ ਲਓਗੇ ਨਾ ਲੈਸਾਂ ਦੀ ਕਲੀਅਰ ਆਵੇ, ਨਾਲ ਸੂਟ ਨਾ ਆਵੇ, ਇਕੱਲੀ ਸਕਰੀਨਸ਼ਾਟ ਲੈਸਾਂ ਦੀ ਆਵੇ, ਭਾਵੇਂ ਤੁਸੀਂ ਕੱਟ ਕੇ ਕਿਵੇਂ ਮਰਜ਼ੀ ਸਾਨੂੰ ਭੇਜੋ, ਤੇ ਸਕਰੀਨਸ਼ਾਟ ਲੈਸਾਂ ਦੀ ਆਵੇ ਸਾਡੇ ਕੋਲੇ। ਜਿਹੜੀ ਭੈਣ ਵਧੀਆ ਸਕਰੀਨਸ਼ਾਟ ਲੈ ਕੇ ਆਊਗੀ ਲੈਸਾਂ ਦੀ ਸਾਡੇ ਕੋਲੋਂ, ਸਾਡੀ ਵੀਡੀਓ ਦੇ ਉੱਪਰ, ਉਹਨੂੰ ਇੱਕ ਫ੍ਰੀ ਸੂਟ ਕਾਟਨ ਦਾ ਮੈਚਿੰਗ ਸੂਟ ਮਿਲੂਗਾ ਜੀ, ਤੇ ਨਾਲ ਲੈਸਾਂ ਦਾ ਪੈਕਟ ਮਿਲੂਗਾ 300 ਦਾ। ਪੈਕਟ ਫ੍ਰੀ ਮਿਲੂਗਾ ਤੁਹਾਨੂੰ, ਪੈਕਟ ਦੇ ਵੀ ਕੋਈ ਪੈਸਾ ਨਹੀਂ ਲਿਆ ਜਾਣਾ, ਸੂਟ ਦਾ ਵੀ ਕੋਈ ਪੈਸਾ ਨਹੀਂ ਲਿਆ ਜਾਣਾ। ਤੇ ਇੱਕ ਸੂਟ ਤੁਸੀਂ ਸਾਡੇ ਤੋਂ ਤਿਆਰ ਕਰਾਉਣਾ, ਭਾਵੇਂ ਵਰਕ ਵਾਲਾ ਕਰਾ ਲਓ, ਭਾਵੇਂ ਪਲੇਨ ਮੈਚਿੰਗ ਸੂਟ, ਤੁਸੀਂ ਜਿਹੜੇ ਨਾਲ ਦਾ ਸੂਟ ਲੈਣਾ ਉਹਦੇ ਨਾਲ ਤੁਸੀਂ ਇੱਕ ਸੂਟ ਤੁਸੀਂ ਹੋਰ ਸਾਡੇ ਤੋਂ ਆਰਡਰ ਕਰਾ ਸਕਦੇ ਹੋ। ਇਹ ਸੀ ਆਪਣੀ ਅੱਜ ਦੀ ਵੀਡੀਓ। ਤੇ ਆਪਣੇ ਇੱਕ Kaur Boutique ਚੈਨਲ ਬਣਿਆ ਹੋਇਆ ਹੈ ਇੰਸਟਾਗ੍ਰਾਮ ਤੇ, Kaur Boutique 11, ਤੇ ਉੱਥੇ ਵੀ ਆਪਾਂ ਵੀ ਇਸ ਤਰ੍ਹਾਂ ਦੇ ਬਹੁਤ ਸੋਹਣੇ ਸੂਟ ਪਾਉਂਦੇ ਹੁੰਦੇ ਹਾਂ, ਪਲੇਨ ਵਰਕ ਕੀਤੇ ਸੂਟ ਪਾਉਂਦੇ ਹੁੰਦੇ ਹਾਂ, ਤੇ ਉੱਥੇ ਤੁਸੀਂ ਫੋਲੋ ਕਰੋ। ਜਿਹੜੀਆਂ ਭੈਣਾਂ ਇੰਸਟਾਗ੍ਰਾਮ ਚਲਾਉਂਦੀਆਂ, ਸਾਡੇ Kaur Boutique ਚੈਨਲ ਉੱਥੇ ਵੀ ਫੋਲੋ ਕਰ ਲਓ। Kaur Boutique 11 ਤੇ ਆਪਣਾ ਪੇਜ ਬਣਿਆ ਹੋਇਆ ਜੀ, ਤੇ ਉੱਥੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਅਲੱਗ-ਅਲੱਗ ਵੀਡੀਓ ਪਾਉਂਦੇ, ਜਿਹੜਾ ਸੂਟ ਰੋਜ਼ਾਨਾ ਤਿਆਰ ਹੁੰਦਾ ਆਪਣੇ ਕੋਲੇ ਬੁਟੀਕ ਤੇ, ਤੇ ਆਪਾਂ ਉੱਥੇ ਵੀਡੀਓ ਡੇਲੀ ਪਾਉਂਦੇ ਹੁੰਦੇ ਹਾਂ। ਤੇ ਤੁਸੀਂ ਉੱਥੇ ਵੀ Kaur Boutique ਚੈਨਲ ਨੂੰ, ਸਾਡੇ Kaur Boutique ਪੇਜ ਨੂੰ ਸਾਨੂੰ ਫੋਲੋ ਕਰ ਲਓ ਜੀ। ਐਵੇਂ ਵੀਡੀਓ ਜੀ ਸਾਡੀ ਜ਼ਰੂਰ ਦੇਖਦਿਆ ਕਰਿਆ ਕਰੋ ਜੀ। ਭੈਣਾਂ ਦੀ ਵੀਡੀਓ ਨਾਲ ਹੀ ਆਪਾਂ ਇੱਥੇ ਤੱਕ ਪਹੁੰਚਦੇ, ਜਿਵੇਂ ਭੈਣਾਂ ਪਿਆਰ ਦਿੰਦੀਆਂ, ਤੁਹਾਡੀ ਸਪੋਰਟ ਨਾਲ ਹੀ ਅਸੀਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹੁੰਦੇ ਹਾਂ। ਐਵੇਂ ਦੇ ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨਾਂ ਦੀਆਂ ਵੀਡੀਓ ਲੈ ਕੇ ਆਇਆ ਕਰੀਏ, ਸੋਹਣੇ ਸੋਹਣੇ ਸੂਟ ਵਰਕ ਕੀਤੇ ਕਾਟਨ ਦੇ ਸੂਟ ਐਵੇਂ ਦੇ ਅਸੀਂ ਲੈ ਕੇ ਆਇਆ ਕਰੀਏ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰੀਏ ਤੇ ਆਪਣਾ ਕੰਮ ਹੋਰ ਵੀ ਆਪਾਂ ਅੱਗੇ ਵਧਾਈਏ, ਹੋਰ ਵੀ ਤੁਹਾਡੇ ਲਈ ਕਾਟਨ ਦੇ ਸੂਟ ਘੱਟ ਤੋਂ ਘੱਟ ਰੇਟ 'ਚ। ਮੈਨੂੰ ਐਂ ਹੁੰਦਾ ਮੈਂ ਘੱਟ ਤੋਂ ਘੱਟ ਰੇਟ ਦੇ ਵਿੱਚ ਸਾਰੀਆਂ ਭੈਣਾਂ ਦਾ ਫਾਇਦਾ ਹੋ ਸਕੇ ਘੱਟ।